ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫਸੇ ਕਸੂਤੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਭਾਰਤੀ ਜਨਤਾ ਪਾਰਟੀ ਦੇ ਨਾਲ ਮੁੱਲ ਪੰਗਾ ਲਿਆ ਪਿਆ ਮਹਿੰਗਾ। ਜੇਕਰ ਗੱਲ ਕਰੀਏ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਮੇਸ਼ਾ ਹੀ ਜਦੋਂ ਸਟੇਜਾਂ ਦੇ ਉੱਪਰ ਜਾਂਦੇ ਨੇ ਤੇ ਬੀਜੇਪੀ ਬਾਰੇ ਕਾਫੀ ਕੁਛ ਮੰਦਾ ਚੰਗਾ ਬੋਲਦੇ ਨਜ਼ਰ ਆਉਂਦੇ ਨੇ ਤੇ ਬਾਅਦ ਵਿੱਚ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਸਾਡੇ ਉੱਤੇ ਬੀਜੇਪੀ ਦੀ ਪਾਰਟੀ ਜੋ ਹੈ ਵੱਡੀਆਂ ਕਾਰਵਾਈਆਂ ਕਰਵਾਉਂਦੀ ਹੈ। ਚੰਗੀ ਤਰ੍ਹਾਂ ਜਾਣਦੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿ ਕਿਸ ਤਰ੍ਹਾਂ ਭਾਰਤ ਦੇ ਸਾਰੇ ਕਿਸਾਨਾਂ ਵੱਲੋਂ ਆਪਣੇ ਜ਼ਮੀਨਾਂ ਨੂੰ ਬਚਾਇਆ ਗਿਆ, ਕਿਸ ਤਰ੍ਹਾਂ ਸਾਰੇ ਭਾਰਤ ਦੇ ਕਿਸਾਨਾਂ ਵੱਲੋਂ ਐਮਐਸਪੀ ਉੱਤੇ ਵੱਡੇ ਪੱਧਰ ਦੀ ਲੜਾਈ ਲੜੀ ਗਈ ਤੇ ਕਿਵੇਂ ਉਹ ਇਸ ਸ਼ਿਕੰਜੇ ਚੋਂ ਬਚ ਕੇ ਨਿਕਲੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਮੰਤਰੀ ਹੋਣ ਦੇ ਨਾਲ ਨਾਲ ਆਪਣੀ ਕਮੇਡੀਅਨ ਕਰਨੀ ਕਿਉਂ ਨਹੀਂ ਰੁਕਦੇ, ਕਸ਼ਾਟਵਾਰ ਕਰਦੇ ਕਿਉਂ ਨਹੀਂ ਰੁਕਦੇ? ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਚੰਗੀ ਤਰ੍ਹਾਂ ਜਾਣਦੇ ਹਨ ਕਿ ਹਜੇ ਵੀ ਮੰਡੀਕਰਨ ਦੀ ਜੋ ਹੈ ਨੀਤੀ ਅਪਣਾਈ ਜਾ ਰਹੀ ਹੈ ਬੀਜੇਪੀ ਵੱਲੋਂ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਾੜਾ ਚੰਗਾ ਬੋਲਦੇ ਨਜ਼ਰ ਆਉਂਦੇ ਨੇ ਬੀਜੇਪੀ ਉੱਤੇ। ਇੱਕ ਪਾਸੇ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਤਾਂ ਪਤਾ ਹੀ ਹੈ ਕਿ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਜੋ ਹੈ ਲੋਕਤੰਤਰ ਦੀਆਂ ਵੋਟਾਂ ਦੇ ਕੇ ਜੋ ਉਹਨਾਂ ਨੂੰ ਵੱਡੇ ਪੱਧਰ ਤੇ ਮੁੱਖ ਮੰਤਰੀ ਬਣਾਇਆ ਗਿਆ ਹੈ, ਲੇਕਿਨ ਉਹ ਚਾਹੇ ਪਹਿਲਾਂ ਕਮੇਡੀਅਨ ਸੀ, ਲੇਕਿਨ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚੋਂ ਉਹਨਾਂ ਨੂੰ ਐਜ਼ ਏ ਮੁੱਖ ਮੰਤਰੀ ਚੁਣਿਆ ਗਿਆ ਹੈ। ਦੂਸਰੇ ਪਾਸੇ ਉਹ ਹਮੇਸ਼ਾ ਹੀ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਸਿੰਘ ਮੋਦੀ ਅਤੇ ਅਮਿਤ ਸ਼ਾਹ ਉੱਤੇ ਜੋ ਹੈ ਵਾਰ ਕਰਦੇ ਨਜ਼ਰ ਆਉਂਦੇ ਨੇ, ਉਹਨਾਂ ਉੱਪਰ ਮਾੜੇ ਚੰਗੇ ਬੋਲ ਬੋਲਦੇ ਨਜ਼ਰ ਆਉਂਦੇ ਨੇ। ਲੇਕਿਨ ਉਹ ਕਿਉਂ ਭੁੱਲ ਜਾਂਦੇ ਨੇ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਹਾਂ, ਮੈਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ। ਦੂਸਰੇ ਪਾਸੇ ਪੰਜਾਬ ਦੇ ਸੋਰੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਅਤੇ ਅਮਿਤ ਸ਼ਾਹ ਵੱਲੋਂ ਕਿਹਾ ਜਾਂਦਾ ਹੈ ਕਿ ਅਸੀਂ ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ ਹਾਂ। ਉਹ ਕੰਮ ਅਠਾਰਾਂ ਘੰਟੇ ਕਰਦੇ ਨੇ ਜਾਂ ਨਹੀਂ ਕਰਦੇ, ਇਸ ਬਾਰੇ ਤਾਂ ਵੱਡੇ ਸ਼ਬਦਾਂ ਦੇ ਵਿੱਚ ਅਸੀਂ ਬਿਆਨ ਨਹੀਂ ਕਰ ਸਕਦੇ। ਲੇਕਿਨ ਦੂਸਰੇ ਪਾਸੇ ਜੋ ਪੰਜਾਬ ਦੇ ਮੁੱਖ ਮੰਤਰੀ ਅਕਸਰ ਹੀ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਜੋ ਭਾਰਤ ਦੇ ਪ੍ਰਧਾਨ ਮੰਤਰੀ ਨੇ ਉਹ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵਿੱਚ ਰਹਿਣਾ ਪਸੰਦ ਨਹੀਂ ਕਰਦੇ, ਉਹ ਜਿੱਥੇ ਦਸ ਜਾਂ ਪੰਦਰਾਂ ਹਜ਼ਾਰ ਦੀ ਆਬਾਦੀ ਹੋਵੇ ਉਹਨਾਂ ਦੇਸ਼ਾਂ ਵਿੱਚ ਜਾਣਾ ਪਸੰਦ ਕਰਦੇ ਨੇ। ਇਹੋ ਜਿਹੇ ਜੋ ਖਟਾਸ਼ ਵਾਰ ਕਰਦੇ ਨਜ਼ਰ ਆਉਂਦੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਦੂਸਰੇ ਪਾਸੋਂ ਇੱਕ ਸੁਨੀਲ ਜਾਖੜ ਦਾ ਜੋ ਹੈ ਨਿਕਲ ਕੇ ਸਾਹਮਣੇ ਆਉਂਦਾ ਹੈ ਬਿਆਨ ਕਿ ਜਦੋਂ ਕੱਦ ਤੋਂ ਉੱਚਾ ਪਰਛਾਵਾਂ ਹੋ ਜਾਵੇ ਤਾਂ ਉਹਨਾਂ ਨੂੰ ਮੁੱਧੜੇ ਮੂੰਹ ਡਿੱਗਣਾ ਪੈਂਦਾ ਹੈ।
ਉਹਨਾਂ ਨੇ ਸਿੱਧਾ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਕੱਲ੍ਹ ਜ਼ਿਆਦਾ ਹਵਾ 'ਚ ਉੱਡ ਰਹੇ ਨੇ ਤੇ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਮੁੱਢਰੇ ਮੂੰਹ ਡਿੱਗਦੀ ਨਜ਼ਰ ਆਵੇਗੀ, ਲੇਕਿਨ ਉਹ ਆਪਣੇ ਬੋਲਾਂ ਉੱਤੇ ਕੰਟਰੋਲ ਨਹੀਂ ਕਰ ਪਾ ਰਹੇ। ਬਹੁਤ ਹੀ ਵੱਡੀ ਅਹਿਮ ਖਬਰ ਹੈ ਜੀ। ਤੇ ਹੁਣ ਜੇ ਗੱਲ ਕਰੀਏ ਤਾਂ ਵੱਡੇ ਐਕਸ਼ਨ ਵਿੱਚ ਹੈ ਬੀਜੇਪੀ। ਭਾਰਤੀ ਜਨਤਾ ਪਾਰਟੀ ਵੱਡਾ ਐਕਸ਼ਨ ਲੈਣ ਜਾ ਰਹੀ ਹੈ। ਭਾਰਤੀ ਜਨਤਾ ਪਾਰਟੀ ਕਿਸੇ ਵੀ ਸਮੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਿਰੁੱਧ ਵੱਡੀ ਕਾਰਵਾਈ ਕਰਵਾ ਸਕਦੀ ਹੈ, ਕਿਉਂਕਿ ਉਹਨਾਂ ਦੇ ਕੋਲ ਈਡੀ ਵੀ ਹੈ, ਉਹਨਾਂ ਦੇ ਕੋਲ ਗ੍ਰਹਿ ਮੰਤਰਾਲਾ ਵੀ ਹੈ ਤੇ ਉਹਨਾਂ ਦੇ ਕੋਲ ਜੋ ਹੈ ਜਿੰਨੇ ਵੀ ਵੱਡੇ ਅਧਿਕਾਰ ਨੇ ਉਹ ਬੀਜੇਪੀ ਦੀ ਸਰਕਾਰ ਦੇ ਕੋਲ ਨੇ, ਕਿਉਂਕਿ ਉਹ ਸੈਂਟਰ ਗੌਰਮੈਂਟ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਮੇਸ਼ਾ ਹੀ ਮਾੜਾ ਚੰਗਾ ਬੋਲਦੇ ਨਜ਼ਰ ਆਉਂਦੇ ਨੇ। ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਜੋ ਮੇਰੇ ਆਪਣੇ ਮੰਤਰੀ ਨੇ ਉਹ ਕਿਵੇਂ ਦੇ ਨੇ। ਉਹਨਾਂ ਨੇ ਵੱਡੇ ਵੱਡੇ ਘੋਟਾਲੇ ਕੀਤੇ ਹੋਏ ਨੇ, ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਉਹ ਫੜੇ ਗਏ ਨੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਮੇਸ਼ਾ ਹੀ ਪੰਗਾ ਲੈਂਦੇ ਨਜ਼ਰ ਆਉਂਦੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ। ਸ਼ਾਇਦ ਇਹ ਭੁੱਲ ਜਾਂਦੇ ਹਨ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਹਾਂ। ਉਹ ਹਰ ਵਾਰ ਕਰਦੇ ਨੇ ਕਿ ਦੇਸ਼ ਦੇ ਪੰਜਾ ਮੁੱਖ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਅਮਿਤ ਸ਼ਾਹ ਬਾਰੇ ਮਾੜਾ ਚੰਗੇ ਬੋਲ ਕਬੋਲ ਕਰਦੇ ਨਜ਼ਰ ਆਉਂਦੇ ਨੇ। ਦੂਸਰੇ ਪਾਸੇ ਅਸੀਂ ਕੋਈ ਸ਼ਲਾਘਾ ਨਹੀਂ ਕਰ ਰਹੇ ਬੀਜੇਪੀ ਦੇ, ਸਾਨੂੰ ਵੀ ਪਤਾ ਹੈ ਕਿ ਬੀਜੇਪੀ ਨੇ ਪੰਜਾਬ ਦੇ ਲੋਕਾਂ ਨਾਲ ਕਿੰਨਾ ਧੱਕਾ ਕੀਤਾ ਹੈ। ਬੀਜੇਪੀ ਵੱਲੋਂ ਕਾਫੀ ਕੁਛ ਕੀਤਾ ਗਿਆ ਹੈ ਪੰਜਾਬ ਦੇ ਲੋਕਾਂ ਦੇ ਉੱਪਰ, ਕਿਸ ਤਰ੍ਹਾਂ ਕਿਸਾਨਾਂ ਪੰਜਾਬ ਦੇ ਕਿਸਾਨਾਂ ਵੱਲੋਂ ਲੜਾਈਆਂ ਲੜੀਆਂ ਗਈਆਂ, ਹਰੇਕ ਸ਼ੰਭੂ ਬਾਰਡਰ ਤੇ ਕਿਸ ਤਰ੍ਹਾਂ ਲੋਕਾਂ ਨੇ ਆਪਣੀ ਜਾਨ ਗਵਾ ਕੇ ਅੱਜ ਐਮਐਸਪੀ ਕੱਢੀ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਇਹ ਭੁੱਲ ਜਾਂਦੇ ਨੇ ਕਿ ਉਹ ਸਰਕਾਰ ਸੈਂਟਰ ਦੇ ਵਿੱਚ ਹੈ। ਤਾਂ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਅੱਠ ਹਜ਼ਾਰ ਕਰੋੜ ਰੁਪਈਆ ਰੁਕਿਆ ਪਿਆ ਹੈ, ਸੈਂਟਰ ਗੌਰਮੈਂਟ ਸਾਨੂੰ ਦੇ ਨਹੀਂ ਰਹੀ, ਨਹੀਂ ਤਾਂ ਅਸੀਂ ਜੋ ਸੜਕਾਂ ਨੂੰ ਚੰਗੀ ਤਰ੍ਹਾਂ ਬਣਾ ਦਿੰਦੇ, ਸੜਕਾਂ ਦੇ ਉੱਤੇ ਇੱਕ ਵੀ ਟੋਇਆ ਨਹੀਂ ਰਹਿਣ ਦੇਣਾ ਸੀ। ਤੇ ਦੂਜੇ ਪਾਸੇ ਫਿਰ ਉਹ ਕਿਉਂ ਪੰਗਾ ਲੈਂਦੇ ਨਜ਼ਰ ਆਉਂਦੇ ਨੇ ਨਰਿੰਦਰ ਮੋਦੀ ਨਾਲ? ਉਹਨਾਂ ਨੂੰ ਪਤਾ ਵੀ ਹੈ ਕਿ ਪੰਜਾਬ ਦੇ ਵਿੱਚ ਅੱਗੇ ਹਾਲਾਤ ਮਾੜੇ ਚੱਲਦੇ ਨੇ, ਕਿਉਂਕਿ ਜਿਹੜੀਆਂ ਵੀ ਟਾਈਮ ਟਾਈਮ ਤੋਂ ਸਰਕਾਰਾਂ ਆਈਆਂ ਉਹਨਾਂ ਨੇ ਜੋ ਹੈ ਪੰਗਾ ਲਿਆ ਗਿਆ, ਸਿੱਧੇ ਵਿਚਾਰਧਾਰੇ ਕੀਤੇ ਗਏ, ਤਾਂ ਸੈਂਟਰ ਗੌਰਮੈਂਟ ਹੈ ਜਿਹੜੀ ਉਹ ਕਿਤੇ ਨਾ ਕਿਤੇ ਮਦਦ ਨਹੀਂ ਕਰਦੀ ਨਜ਼ਰ ਆਈ। ਤਾਂ ਉਹ ਹਮੇਸ਼ਾ ਹੀ ਜੋ ਹੈ ਆਪਣਾ ਵਾਰ ਕਰਦੇ ਸਟੇਜਾਂ ਦੇ ਉੱਤੇ ਕਿਉਂ ਨਜ਼ਰ ਆਉਂਦੇ ਨੇ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਯਾਦ ਹੋਣਾ ਚਾਹੀਦਾ ਹੈ ਕਿ ਮੈਂ ਮੁੱਖ ਮੰਤਰੀ ਹਾਂ, ਮੇਰੇ ਹੱਥ ਪੰਜਾਬ ਦੀ ਵਾਗਡੋਰ ਹੈ, ਤਾਂ ਮੈਂ ਇਹੋ ਜਿਹੇ ਪੰਗੇ ਕਿਉਂ ਟਾਈਮ ਤੋਂ ਟਾਈਮ ਲੈਂਦਾ ਨਜ਼ਰ ਆਉਂਦਾ।
ਲੇਕਿਨ ਬਾਰ-ਬਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਰਿੰਦਰ ਮੋਦੀ ਨਾਲ ਸਿੱਧੇ ਵਾਰ ਕਰਦੇ ਨਜ਼ਰ ਆਉਂਦੇ ਨੇ। ਉਹਨਾਂ ਨੂੰ ਆਪਣੀ ਜ਼ੁਬਾਨ ਉੱਤੇ ਕੰਟਰੋਲ ਨਹੀਂ ਕੀਤਾ ਜਾਂਦਾ ਤਾਂ ਹਮੇਸ਼ਾ ਹੀ ਘਾਟੇ ਦੇ ਵਿੱਚ ਪਏ ਨਜ਼ਰ ਆਉਂਦੇ ਨੇ। ਤਾਂ ਇਸ ਵਾਰੀ ਵੱਡਾ ਮੁੱਦਾ ਉੱਠ ਗਿਆ ਹੈ ਜੋ BJP ਨਾਲੋਂ ਸਿੱਧਾ ਪੰਗਾ ਲੈ ਰਹੇ ਨੇ। ਪ੍ਰਧਾਨ ਮੰਤਰੀ ਨੂੰ ਇਹ ਕਹਿ ਰਹੇ ਨੇ ਕਿ ਤੁਸੀਂ ਭਾਰਤ ਦੇ ਵਿੱਚ ਰਹਿਣਾ ਪਸੰਦ ਨਹੀਂ ਕਰਦੇ, ਤੁਸੀਂ ਬਾਹਰ ਦੀਆਂ ਆਬਾਦੀਆਂ ਵਿੱਚ ਰਹਿਣਾ ਪਸੰਦ ਕਰਦੇ ਹੋ, ਜਿੱਥੇ ਆਬਾਦੀ ਘੱਟ ਹੋਵੇ ਉਹਨਾਂ ਦੇਸ਼ਾਂ ਵਿੱਚ ਰਹਿਣਾ ਪਸੰਦ ਕਰਦੇ ਹੋ। ਤਾਂ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹਿਲਾਂ ਤਾਂ ਕਮੇਡੀਅਨ ਸੀ, ਲੇਕਿਨ ਹੁਣ ਉਹ ਆਪਣੀ ਕਮੇਡੀ ਛੱਡ ਕੇ ਆਪਣੇ ਸੀਰੀਅਸ ਜੋ ਹੈ ਲਫ਼ਜ਼ਾਂ ਦੀ ਬਿਆਨਬਾਜ਼ੀ ਕਿਉਂ ਨਹੀਂ ਕਰਦੇ? ਤਾਂ ਇਹ ਵੱਡੇ ਸਵਾਲ ਖੜੇ ਹੋ ਗਏ ਨੇ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਪੇਸ਼ ਹੋਵਾਂਗੇ।